ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡੱਲ ਦੇ ਖੇਤਾਂ ਵਿੱਚੋਂ ਫੇਰ ਹੋਇਆ ਪਾਕਿਸਤਾਨੀ ਡਰੋਨ ਬਰਾਮਦ। ਇਸ ਮੌਕੇ ਤੇ Punjab police ਤੇ bsf ਵੱਲੋਂ ਵੱਡੀ ਸਰਚ ਚਲਾਈ ਗਈ। ਇਸ ਮੌਕੇ ਤੇ ਡੀਐਸਪੀ ਭਿੱਖੀਵਿੰਡ ਅਤੇ bsf ਦੇ ਜਵਾਨਾਂ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਕੀਤਾ ਗਿਆ ਅਤੇ ਇਸ ਮੌਕੇ ਤੇ Punjab police ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ। ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰੜ।
ਪਾਕਿਸਤਾਨ ਲਗਾਤਾਰ ਕੋਸ਼ਿਸ਼ਾਂ ਕਰਦਾ ਆ ਰਿਹਾ ਹੈ ਕਿ ਡਰੋਨ ਰਾਹੀਂ, ਜਿਹੜੀ ਅੱਜ ਦੀ ਲੇਟੈਸਟ ਇਹਨਾਂ ਦੀ ਚੱਲੀ ਕੈਟਾਗਰੀ ਆ, ਡਰੋਨ ਰਾਹੀਂ ਇਹ ਹੈਰੋਇਨ ਜਿਹੜੀ ਆ ਉਹ ਸਾਡੇ ਪੰਜਾਬ ਸੂਬੇ ਤੇ ਸਰਹੱਦੀ ਇਲਾਕੇ ਦੇ ਵਿੱਚ ਭੇਜਦਾ ਆ ਰਿਹਾ। bsf ਤੇ Punjab police ਲਗਾਤਾਰ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਕਿ ਅਸੀਂ ਜਿਹੜੇ ਸਮਗਲਰਾਂ ਦੇ ਗੈਰ ਕਾਨੂੰਨੀ ਇਰਾਦੇ ਆ, ਉਹਨਾਂ ਨੂੰ ਅਸਫਲ ਕਰ ਸਕੀਏ। ਇਸੇ ਸੰਦਰਭ ਦੇ ਵਿੱਚ ਅੱਜ ਸਾਨੂੰ ਸਫਲਤਾ ਹਾਸਲ ਹੋਈ ਹੈ। ਜਿਹੜੀ ਕੱਲ ਸ਼ਾਮੀ ਡਰੋਨ ਐਕਟੀਵਿਟੀ ਧਰਮਾ ਏਰੀਆ ਦੇ ਵਿੱਚ ਹੋਈ ਸੀ, ਉਹ ਡਰੋਨ ਅਸੀਂ ਰਿਕਵਰ ਕਰ ਲਿਆ। ਇਹ ਜਿਹੜੀ ਸਾਂਝੀ ਸਰਚ ਆਪਰੇਸ਼ਨ Punjab police ਤੇ bsf ਦੌਰਾਨ ਹੀ ਹੋ ਸਕਿਆ ਤੇ ਹਜੇ ਵੀ ਜਿਹੜੀ ਸਾਡੀ ਸਰਚ ਆਪਰੇਸ਼ਨ ਆ, ਉਹ ਜਾਰੀ ਹੈ ਤਾਂ ਕਿ ਜਿਹੜੀ ਇਸ ਡਰੋਨ ਰਾਹੀਂ ਆਈ ਕੋਈ ਹੈਰੋਇਨ ਆ, ਉਹਨੂੰ ਰਿਕਵਰ ਕੀਤਾ ਜਾ ਸਕੇ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਸਤਰਕਤਾ ਕਾਰਨ ਜਿਹੜੀ ਆ ਲਾਸਟ ਈਅਰ ਦੇ ਵਿੱਚ ਅਸੀਂ ਛੱਤੀ ਦੇ ਕਰੀਬ ਡਰੋਨ ਰਿਕਵਰ ਕੀਤੇ ਆ ਤੇ ਪੈਂਹਠ ਕਿਲੋ ਦੇ ਕਰੀਬ ਅਸੀਂ ਹੈਰੋਇਨ ਰਿਕਵਰ ਕਰਕੇ ਪੱਚੀ ਤੋਂ ਤੀਹ ਬੰਦੇ ਜਿਹੜੇ ਨੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਸੋ ਸਾਡੀ ਮੁਹਿੰਮ ਜਿੱਥੇ ਅ, Punjab police ਦੀ ਮੁਹਿੰਮ ਆ, ਅਸੀਂ ਲਗਾਤਾਰ ਸਮਗਲਰਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰ ਰਹੇ ਹਾਂ। ਅਸੀਂ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਸੀ, ਉਹਨਾਂ ਨੂੰ, ਜਿਹੜੇ ਸਤਾਰਾਂ ਦੇ ਕਰੀਬ ਵਿਅਕਤੀ ਸੀ, ਉਹਨਾਂ ਨੂੰ ਫੜ ਕੇ ਅ, ਜਿੱਥੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ, ਉੱਥੇ ਇੱਕ ਸੌ ਦਸ ਦੇ ਤਹਿਤ ਉਹਨਾਂ ਨੂੰ ਇੱਕ ਸਾਲ ਵਾਸਤੇ ਪਾਬੰਦ ਵੀ ਕਰਾਇਆ ਤਾਂ ਕਿ ਇਹ ਗਤੀਵਿਧੀਆਂ ਨੂੰ ਘਟਾਇਆ ਜਾ ਸਕੇ। ਸੋ ਅੱਜ ਵੀ ਸਾਨੂੰ ਜਿਹੜੀ ਸਫਲਤਾ ਹਾਸਲ ਹੋਈ ਹੈ ਤੇ ਜਿਹੜੀ ਸਰਚ ਆਪਰੇਸ਼ਨ ਅਜੇ ਜਾਰੀ ਹੈ।
ਇਹ ਸਰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਜੀ ਇਸ ਦੇ ਬਾਰੇ ਅੱਜ?
ਬਿਲਕੁਲ ਬਿਲਕੁਲ ਜੀ, ਇਹ ਅ, ਜਿਨ੍ਹਾਂ ਦੀ ਪੈਲੀ ਦੇ ਵਿੱਚੋਂ ਮਿਲੀ ਆ, ਭਗਵਾਨ ਸਿੰਘ, ਇਹਨਾਂ ਦੇ ਬੇਟੇ ਨੇ ਅ, ਜਿਹੜੀ ਬਜਰੀਆ ਫੋਨ ਮੈਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ। ਅਸੀਂ ਆਪਸ ਦੇ ਵਿੱਚ ਸਾਂਝੀ ਜਿਹੜੀ ਸਰਚ ਆਪਰੇਸ਼ਨ ਸਾਡੀ ਆਲਰੇਡੀ ਚੱਲਣ ਰਹੀ ਸੀ, ਉਹਦੇ ਤੇ ਸਾਨੂੰ ਦਿਸ਼ਾ ਨਿਰਦੇਸ਼ ਮਿਲਣ ਤੇ ਅੱਜ ਜਿਹੜੀ ਡਰੋਨ ਦੀ ਰਿਕਵਰੀ ਹੋਈ। ਬਿਲਕੁਲ ਜੀ, ਮੈਂ ਅ, ਇੱਥੇ ਦੱਸਣਾ ਵੀ ਚਾਹੁੰਦਾ ਆ, ਹੁਣੇ ਹੀ ਇੱਕ ਫੰਕਸ਼ਨ ਹੋ ਕੇ ਹਟਿਆ, ਕਿਉਂਕਿ ਇਹਦੇ ਵਿੱਚ ਨਾਂ ਗੁਪਤ ਰੱਖੇ ਜਾਂਦੇ ਨੇ। ਪੰਜ ਲੱਖ ਰੁਪਈਆ ਇਨਾਮ ਜਿਹੜਾ ਵਾ ਉਹ ਦਸ ਬੰਦਿਆਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ। ਮਾਨਯੋਗ ਐਸਐਸਪੀ ਸਾਹਿਬ ਨੇ ਮੇਰੇ ਦਫ਼ਤਰ ਭਿੱਖੀਵਿੰਡ ਦੇ ਵਿੱਚ ਪੰਜ ਲੱਖ ਰੁਪਈਆ ਇਨਾਮ ਜਿਹੜੇ ਜਿਹੜੇ ਵਿਅਕਤੀ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਉਹਨਾਂ ਨੂੰ ਦਿੱਤਾ ਆ ਤੇ ਪਾਈਪਲਾਈਨ ਦੇ ਵਿੱਚ ਨੇ ਅ, ਕਈ ਵਿਅਕਤੀ ਹੈਗੇ ਨੇ ਜਿਨ੍ਹਾਂ ਦੇ ਹਜੇ ਇਨਾਮ ਮਿਲਣ ਵਾਲੇ ਬਾਕੀ ਆ। ਇਹਦੇ ਇਸ ਪਰਿਵਾਰ ਦਾ ਨਾਂ ਵੀ ਉਹ ਉਸ ਖਾਤੇ ਦੇ ਵਿੱਚ ਲਿਆ ਜਾਊਗਾ, ਜਦੋਂ ਅਪਰੂਵ ਹੋ ਕੇ ਆਉਂਦਾ ਤੇ ਉਹਨਾਂ ਨੂੰ ਨਗਦ ਇਨਾਮ ਦਿੱਤਾ ਜਾਊਗਾ।